ਮਿੰਟੂ ਜੀ, ਜਿਵੇਂ ਕਿ ਬਈ ਪਤਾ ਹੀ ਸੀਗਾ ਕਿ ਪੰਜਾਬੀਆਂ ਨੂੰ ਮੰਤਰੀ ਨਵਾਂ ਮਿਲੇਗਾ, ਕੈਬਨਿਟ ਮੰਤਰੀ ਅਰੋੜਾ ਸਾਹਿਬ ਆਉਣਗੇ, ਇਹ ਵੀ ਲਗਭਗ ਚੀਜ਼ਾਂ ਤੈਅ ਸੀ, ਪੱਕੀਆਂ ਹੀ ਸੀਗੀਆਂ। ਸੋ ਮੰਤਰੀ ਬਣ ਗਏ ਨੇ, ਸਹੁੰ ਚੁੱਕ ਲਈ ਆ। ਪਰ ਇੱਕ ਤੇ ਜਿਹੜਾ ਵਿਭਾਗ ਮਿਲਿਆ ਉਹ ਵੀ ਕਿਤੇ ਨਾ ਕਿਤੇ ਪਹਿਲਾਂ ਤੋਂ ਹੀ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਉਹ ਖੁਦ ਇੰਡਸਟਰੀਅਲਿਸਟ ਨੇ, ਬਿਜ਼ਨਸ ਦੇ ਨਾਲ ਜੁੜੇ ਹੋਏ ਨੇ, ਉੱਦਾਂ ਦਾ ਹੀ ਵਿਭਾਗ, ਤੇ ਫਿਰ ਇੱਕ ਬੰਦੇ ਦਾ ਜਾਣਾ ਵੀ, ਇਹ ਕੁਛ ਚੀਜ਼ਾਂ ਦਾ ਪਤਾ ਲੱਗ ਰਿਹਾ ਸੀਗਾ ਕਿ ਯਾਰ ਕੋਈ ਆਏਗਾ, ਕੋਈ ਹੋਰ ਵੀ ਆ ਸਕਦਾ, ਕੌਣ ਜਾਏਗਾ। ਜਾਣ ਵਾਲੀ ਚੀਜ਼ ਦਾ ਥੋੜ੍ਹਾ ਜਿਹਾ ਅਚੰਭਾ ਜਿਹਾ ਜ਼ਿਆਦਾ ਲੱਗ ਰਿਹਾ।
ਦੇਖੋ, ਗੱਲ ਇਹ ਹੈ, ਇਹ ਰਾਜਨੀਤੀ ਹੈ ਸਰ। ਇੱਥੇ ਜਦੋਂ ਬਿਸਾਤ ਵਿਛਦੀ ਆ, ਪਤਾ ਨਹੀਂ ਕਿਹੜੇ ਮੋਹਰੇ ਨੇ ਡਿੱਗਣਾ ਹੈ, ਕਿਹੜੇ ਮੋਹਰੇ ਨੇ ਕਿਸ ਨੂੰ ਮਾਤ ਦੇਣੀ ਹੈ। ਸ਼ਹਿ ਮਾਤ ਦੀ ਖੇਡ ਆ। ਗੱਲ ਇਹ ਆ ਕਿ ਹੁਣ ਜੇ ਆਪਾਂ ਵੇਖੀਏ ਤੇ ਇਸ ਗੱਲ ਦਾ ਇਮਕਾਨ ਸੀ ਕਿ ਮਾਝੇ ਦੇ ਵਿੱਚੋਂ ਇੱਕ ਮੰਤਰੀ ਦੀ ਛੁੱਟੀ ਹੋ ਸਕਦੀ ਆ।
ਜੀ।
ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਮਾਝੇ ਦੇ ਤਿੰਨ ਮੰਤਰੀ ਆ, 1, 2, 3, 4। ਮਾਝੇ ਦੇ ਚਾਰ ਮੰਤਰੀ ਸੀ, ਕਟਾਰੂਚੱਕ 1, ਧਾਲੀਵਾਲ 2, ਭੁੱਲਰ 3, ਈਟੀਓ 4।
ਜੀ।
ਸਰ, ਆਮ ਤੌਰ ਤੇ ਅੰਮ੍ਰਿਤਸਰ ਸ਼ਹਿਰੀ ਤੋਂ ਇੱਕ ਮੰਤਰੀ ਜ਼ਰੂਰ ਰਿਹਾ, ਨਿੱਝਰ ਸਾਹਿਬ ਰਹੇ ਨੇ ਕੁਝ ਸਮਾਂ, ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ ਸੀਗਾ ਮੰਤਰੀ ਮੰਡਲ ਚੋਂ।
ਜੀ।
ਮਤਲਬ ਕਿ ਇਦਾਂ ਕੀਤਾ ਜਾ ਸਕਦਾ ਸੀਗਾ ਕਿ ਅਰੋੜਾ ਸਾਹਿਬ ਨੂੰ ਲੈ ਕੇ, ਚਲੋ ਧਾਲੀਵਾਲ ਸਾਹਿਬ ਦੀ ਜੇ ਛੁੱਟੀ ਕਰਨੀ ਸੀ ਕਰ ਸਕਦੇ ਸੀ, ਅੰਮ੍ਰਿਤਸਰ ਸ਼ਹਿਰੀ ਦਾ ਇੱਕ ਮੰਤਰੀ ਬਣਾਇਆ ਜਾ ਸਕਦਾ ਸੀ, ਉਹਦਾ ਫਾਇਦਾ ਇਹਨਾਂ ਨੂੰ ਚੋਣ 'ਚ ਵੀ ਮਿਲ ਸਕਦਾ ਸੀ, ਕਿਉਂਕਿ ਅੰਮ੍ਰਿਤਸਰ ਦੀਆਂ MLA ਦੀਆਂ ਸੀਟਾਂ ਨੇ, ਕੋਈ ਇਕੱਲੀ ਇੱਕ ਸੀਟ ਨਹੀਂ ਹੈ।
ਜੀ ਬਿਲਕੁਲ।
ਦੂਜੀ ਗੱਲ ਕਿ ਇੰਡਸਟਰੀ ਦਿੱਤੀ ਅੱਛੀ ਗੱਲ ਹੈ, ਮੈਂ ਇਸ ਚੀਜ਼ ਦੇ ਹੱਕ ਦੇ ਵਿੱਚ ਹਾਂ। ਉੱਦਣ ਆਪਾਂ ਇਹ ਵੀ ਇੱਕ ਓਪੀਨੀਅਨ ਆਪਣਾ ਦਿੱਤਾ ਸੀਗਾ ਕਿ ਇੱਦਾਂ ਵੀ ਕੀਤਾ ਜਾ ਸਕਦਾ ਕਿ ਚੀਮਾ ਸਾਹਿਬ ਨੂੰ ਫਾਈਨੈਂਸ ਦੇ ਦੇਣ, ਹਾਂ ਫਾਈਨੈਂਸ ਉਹਨਾਂ ਤੋਂ ਲੈ ਕੇ ਇਹਨਾਂ ਨੂੰ ਦੇ ਦੇਣ, ਅਰੋੜਾ ਸਾਹਿਬ ਨੂੰ।
ਤੋਂ ਲੈ ਲੈ ਜੀ।
ਤਾਂ ਮਤਲਬ ਕਿ ਉਹ ਚਲੋ ਠੀਕ ਆ, ਉਹਨਾਂ ਨੇ ਨਹੀਂ ਕੀਤਾ, ਇੰਡਸਟਰੀ ਦੇ ਦਿੱਤੀ, ਪਰ NRI ਮੰਤਰਾਲਾ ਲੈ ਕੇ ਇਹਨਾਂ ਨੂੰ ਦੇ ਦੇਣਾ, ਕਿਤੇ ਨਾ ਕਿਤੇ ਧਾਲੀਵਾਲ ਸਾਹਿਬ ਨੂੰ ਬਿਲਕੁਲ ਨਿਊਟਰਲ ਕਰ ਦਿੱਤਾ ਗਿਆ।
ਹੂੰ ਹੂੰ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ ਕਿ ਹੋ ਸਕਦਾ ਕਿ ਇੱਕ ਦੋ ਐਂਟਰੀਆਂ ਜਿਹੜੀਆਂ ਹੋਰ ਹੋ ਜਾਣ ਮੰਤਰੀ ਮੰਡਲ ਦੇ ਵਿੱਚ।
ਹੂੰ
ਰੌਲਾ ਇਹ ਸੀਗਾ ਕਿ ਗੱਲ ਮੈਨੂੰ ਨਾ ਇੱਕ ਬਹੁਤ ਚਰਚਿਤ MLA ਆ, ਉਹਨਾਂ ਦਾ ਕਰੀਬੀ ਮਿਲਿਆ। ਮੈਂ ਕਿਹਾ ਵੀ ਤੁਹਾਡੇ ਬੰਦੇ ਵੀ ਉੱਥੇ ਬੈਠੇ ਨੇ ਚੰਡੀਗੜ੍ਹ, ਤਾਂ ਉਸਨੇ ਜਿਹੜੀ ਗੱਲ ਕਹੀ ਬੜੀ ਇੰਟਰਸਟਿੰਗ ਸੀ ਕਿ ਇਸ ਇਲਾਕੇ ਦਾ ਇੱਕ ਮੰਤਰੀ ਹੋਰ ਵੀ ਹੈ ਜੀ, ਤੇ ਉਹ ਕਹਿੰਦੇ ਆ ਕਿ ਬਈ ਜੇ ਇਹਨੂੰ ਮੰਤਰੀ ਬਣਾਇਆ, ਮੇਰੀ ਛੁੱਟੀ ਕੀਤੀ, ਤਾਂ ਮੈਂ ਆਪਣੀ ਉਸ ਪਾਰਟੀ 'ਚ ਚਲਾ ਜਾਵਾਂਗਾ ਜਿਸ ਪਾਰਟੀ 'ਚੋਂ ਆਇਆ।
ਜੀ।
ਇਹ ਬੜੀ ਇੰਟਰਸਟਿੰਗ ਗੱਲ ਸੀ ਮੇਰੇ ਵਾਸਤੇ, ਰੌਚਕ ਸੀ ਕਿ ਆਪੋ ਆਪਣਾ ਬਚਾਅ ਕੀਤਾ ਜਾ ਰਿਹਾ ਸੀ ਮੰਤਰੀਆਂ ਵੱਲੋਂ, ਆਪਣਾ ਜੋੜ ਤੋੜ ਜਿਹੜਾ ਲੱਗ ਰਿਹਾ ਸੀਗਾ।
ਹੂੰ। ਜੀ।
ਤਾਂ ਧਾਲੀਵਾਲ ਸਾਹਿਬ ਦੀ ਛੁੱਟੀ ਉਹ ਤੇ ਪਹਿਲਾਂ ਵੀ ਵੈਸੇ ਜੇ ਤੁਸੀਂ ਦੇਖੋਗੇ ਉਹਨਾਂ ਦੇ ਕੋਲੋਂ ਮੰਤਰਾਲਾ ਪਹਿਲਾਂ ਲੈ ਲਿਆ ਗਿਆ, ਫਿਰ ਇੱਕ ਮੰਤਰਾਲਾ ਐਸਾ ਦਿੱਤਾ ਜਿਹੜਾ ਕਹਿੰਦੇ ਹੈ ਹੀ ਨਹੀਂ ਸੀਗਾ।
ਹੈ ਹੀ ਨਹੀਂ ਜੀ।
ਹੁਣ ਤੀਜਾ ਉਹ NRI ਮੰਤਰੀ ਸੀਗੇ, ਉਹ ਵੀ ਚਲੋ ਕੰਮ ਨਿਬੜਿਆ, ਉਹ ਤੇ ਹੋ ਗਏ ਸਾਫ਼।
ਹੂੰ। ਜੀ।
ਹੁਣ ਜੇ ਆਪਾਂ ਵੇਖੀਏ ਤਾਂ ਇੱਕ ਦੋ ਮੰਤਰੀਆਂ ਦੀ ਗੁੰਜਾਇਸ਼ ਹਾਲੇ ਬਾਕੀ ਆ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਐਂਟਰੀਆਂ ਜਿਹੜੀਆਂ ਉਹ ਕਰਵਾ ਲਈਆਂ ਜਾਣ, ਪਰ ਫਿਲਹਾਲ ਅਰੋੜਾ ਸਾਹਿਬ ਮੰਤਰੀ ਬਣ ਗਏ ਆ, ਉਦਯੋਗ ਉਹਨਾਂ ਦੇ ਕੋਲ ਚਲਾ ਗਿਆ, ਯਾਨੀ ਬਹੁਤ ਵਧੀਆ ਮੰਤਰਾਲਾ ਮਿਲਿਆ ਉਹਨਾਂ ਨੂੰ।
ਹੂੰ। ਜੀ। ਬਿਲਕੁਲ।
ਠੀਕ ਹੈ ਨਾ ਜੀ। NRI ministry ਤੇ ਕੋਈ ਐਡਾ ਵੱਡਾ ਉਹ ਨਹੀਂ ਹੈਗਾ, ਇਹਦੇ ਸਗੋਂ ਜ਼ਿਆਦਾ ਮਤਲਬ ਕਿ ਤੁਹਾਨੂੰ ਕੰਮਕਾਰ ਇਹਦੇ 'ਚ ਕਰਨਾ ਪੈਂਦਾ ਹੈ।
ਹੂੰ।
ਪਰੰਤੂ ਉਦਯੋਗ ਜਿਹੜਾ ਹੈ ਨਾ, ਉਹ ਇੱਕ ਮਲਾਈ ਵਾਲਾ ਮਹਿਕਮਾ ਹੈ, ਮਲਾਈ ਵਾਲਾ ਮੰਤਰਾਲਾ ਹੈ ਜੇ ਆਪਾਂ ਇਹਨੂੰ ਸਾਦੇ ਢੰਗ ਨਾਲ ਆਖੀਏ ਤਾਂ।
ਜੀ ਜੀ ਬਿਲਕੁਲ, ਦੋਨੇ ਪੱਖਾਂ ਤੋਂ ਜੇ ਦੇਖੀਏ। ਜੀ।
ਬਾਕੀ ਹੁਣ ਵੇਖੋ ਵੀ ਅੰਦਰ ਦੀ ਕਹਾਣੀ ਦਾ ਤਾਂ ਮੈਨੂੰ ਨਹੀਂ ਪਤਾ ਕਿ ਧਾਲੀਵਾਲ ਸਾਹਿਬ ਦੇ ਹੱਕ ਦੇ ਵਿੱਚ ਕੀ ਕੋਈ ਲੌਬਿੰਗ ਵਗੈਰਾ ਜਿਹੜੀ ਆ ਨਹੀਂ ਹੋ ਸਕੀ, ਧਾਲੀਵਾਲ ਸਾਹਿਬ ਇਕੱਲੇ ਪੈ ਗਏ। ਹਾਲਾਂਕਿ ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿ ਦੇਖੋ ਜੀ ਮੈਂ ਉਹ ਲੀਡਰ ਨਹੀਂ ਆ ਜੋ ਇੱਦਾਂ ਕਰਾਂ ਉੱਦਾਂ ਕਰਾਂ, ਇਹ ਗੱਲਾਂ ਹੁੰਦੀਆਂ ਨੇ। ਠੀਕ ਹੈ ਜੀ, ਇਹ ਤੇ ਮਤਲਬ ਕਿ ਹਾਂਜੀ ਹੁਣ ਟੁੱਟੇ ਦਿਲ ਦੀਆਂ ਹੂਕਾਂ ਹੀ ਆ ਬਸ ਕਹਿ ਲਓ।
ਜ਼ੋਰ ਹਰੇਕ ਬੰਦਾ ਲਾਉਂਦਾ ਜਿੰਨਾ ਕੁ ਲਾ ਸਕਦਾ ਹੋਵੇ। ਜੀ।
ਤਾਂ ਇਹਨਾਂ ਦੀ ਰੀਸ਼ਫਲਿੰਗ ਜਿਹੜੀ ਹੈ 7ਵੀਂ ਵਾਰ ਹੋ ਗਈ ਹੈ ਜੀ 3.5 ਸਾਲ ਦੇ ਵਿੱਚ।
ਹੂੰ।
ਵਧਾਈ ਜਿਹੜੇ ਆ ਗਏ ਅਰੋੜਾ ਸਾਹਿਬ।
ਹੂੰ।
ਹੁਣ ਮਤਲਬ ਕਿ ਉਦਣ ਵੀ ਮੈਂ ਗੱਲ ਕਹੀ ਸੀ, ਹੁਣ ਇਹ ਮੰਤਰੀ ਬਣ ਗਏ ਆ, ਉਮੀਦ ਕਰਦੇ ਆ ਕਿ ਹੈਂਪਟਨ ਹੋਮਸ ਵਾਲਾ ਮਾਮਲਾ ਜਿਹੜਾ ਉਹ ਵੀ ਨਿਬੜ ਜਾਏਗਾ ਹੁਣ ਹੌਲੀ ਹੌਲੀ, ਉਹ ਵੀ ਉਹਦਾ ਵੀ ਹੁਣ ਹੱਲ ਹੋ ਜਾਏਗਾ।
ਜੀ। ਹਾਂ ਬਿਲਕੁਲ, ਉਸ 'ਤੇ ਵੀ ਕਾਫੀ ਕਹਿ ਲਓ ਕਿ ਨਿਗਾਹਾਂ ਵੀ ਨੇ, ਚਰਚਾ ਵੀ ਨੇ ਅਤੇ ਸ਼ਾਇਦ ਉਹਦਾ ਕੋਈ ਜਵਾਬ ਆਏ, ਕੋਈ ਉੱਤਰ ਆਏ। ਰਵੀ ਮਹਿਤਾ ਜੀ ਕਹਿੰਦੇ ਨੇ ਕਿ ਕਹਿੰਦੇ ਸਾਬਕਾ ਮੰਤਰੀ ਸਾਹਿਬ ਨੂੰ ਕਹਿੰਦੇ ਰਾਜ ਸਭਾ ਭੇਜਣ ਦੀ ਤਿਆਰੀ ਆ, ਅਤੇ ਇਹ ਮਸਲਾ ਵੀ ਵਿੱਚ ਹੀ ਲਟਕਦਾ ਰਿਹਾ ਮਿੰਟੂ ਜੀ ਅਜੇ ਤੱਕ।
ਨਹੀਂ ਦੇਖੋ, ਰਾਜ ਸਭਾ ਦੇ ਵਿੱਚ ਧਾਲੀਵਾਲ ਸਾਹਿਬ ਨੂੰ ਭੇਜਣਗੇ ਐਸਾ ਲੱਗਦਾ ਤੇ ਹੈ ਨਹੀਂ ਹੈ ਜੀ।
ਹੂੰ।
ਠੀਕ ਆ, ਕਿਉਂਕਿ ਇਹ ਤੇ ਕੋਈ ਉਹ ਨਹੀਂ ਹੈ ਕਿ ਮਜਬੂਰੀ ਸੀਗੀ ਕਿ ਇੱਕ ਮੰਤਰੀ ਨੂੰ ਹਟਾਉਣਾ ਪੈ ਰਿਹਾ ਸੀਗਾ ਕਿ ਉਹਨਾਂ ਨੂੰ ਮਤਲਬ ਕਿ ਇੱਕ ਮੰਤਰਾਲਾ ਜਿਹੜਾ ਹੈ, ਕਿਉਂਕਿ ਉਦਯੋਗ ਤੇ ਕਿਸੇ ਹੋਰ ਕੋਲ ਸੀ ਮੇਰੇ ਖਿਆਲ ਨਾਲ।
ਜੀ ਜੀ। ਜੀ।
ਜੇ ਮੰਨ ਲਓ ਅਰੋੜਾ ਸਾਹਿਬ ਦੀ ਜਗ੍ਹਾ ਤੇ ਉਹਨਾਂ ਨੂੰ ਭੇਜਣਾ ਹੁੰਦਾ, ਠੀਕ ਹੈ ਨਾ ਜੀ, ਤਾਂ ਉਹ ਤਾਂ ਤਾਂ ਸੀ ਕਿ ਜੇ ਬੜੀ ਅੜਫਸ ਸੀਗੀ ਵੀ ਕੋਈ ਹੋਰ ਚਾਰਾ ਹੀ ਨਹੀਂ ਸੀ, ਦੋ ਮੰਤਰੀ ਨਵੇਂ ਬਣਾਏ ਜਾ ਸਕਦੇ ਸੀ।
ਉਹਨਾਂ ਕੋਲੇ ਤਾਂ। ਹੂੰ। ਹੂੰ।
ਅਰੋੜਾ ਸਾਹਿਬ ਦੀ ਸਿੰਗਲ ਐਂਟਰੀ ਹੋਈ ਆ, ਤੇ ਮੈਨੂੰ ਨਹੀਂ ਲੱਗਦਾ ਕਿ ਧਾਲੀਵਾਲ ਸਾਹਿਬ ਵੈਸੇ ਵੀ ਜੇ ਦੇਖੀਏ ਤੇ ਰਾਜ ਸਭਾ ਮੈਂਬਰੀ ਜਿਹੜੀ ਹੈ ਉਹਦੇ ਹੱਕਦਾਰ ਹੈ, ਮਾਫ ਕਰਨਾ ਮੇਰੇ ਨਿੱਜੀ ਵਿਚਾਰ ਆ, ਠੀਕ ਹੈ ਨਾ ਜੀ।
ਹੂੰ ਜੀ,
ਰਾਜ ਸਭਾ ਦਾ ਮੈਂਬਰ ਪਾਰਲੀਮੈਂਟ ਬਣਨਾ ਜਿਹੜਾ ਹੈ ਨਾ, ਬਹੁਤ ਵੱਡੀ ਗੱਲ ਆ।
ਵੱਡੀ ਗੱਲ ਹੁੰਦੀ ਬਿਲਕੁਲ।
ਤੇ ਧਾਲੀਵਾਲ ਸਾਹਿਬ ਹੋਰੀਂ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਜੋ ਹੈ ਮਾਮਲੇ ਉਹਨਾਂ ਦੇ, ਚਲੋ ਮੈਂ ਉੱਧਰ ਪੈਂਦਾ ਨਹੀਂ ਹੈ, ਠੀਕ ਹੈ ਨਾ ਜੀ।
ਹੂੰ
ਤਾਂ ਰਾਜ ਸਭਾ ਦਾ ਜਿਸ ਬੰਦੇ ਦਾ ਮੰਤਰੀ ਮੰਡਲ ਦੇ ਵਿੱਚ ਇਹਨਾਂ ਨੇ ਖੁਦ ਹੀ ਕੱਦ ਘਟਾਇਆ ਹੋਵੇ ਦੋ ਵਾਰੀ, ਹੁਣ ਮੰਤਰੀ ਪਦ ਜਿਹੜਾ ਮਾੜਾ ਮੋਟਾ ਬਚਿਆ ਸੀ ਉਹ ਵੀ ਲੈ ਲਿਆ, ਹੁਣ ਰਾਜ ਸਭਾ ਦਾ ਮੈਂਬਰ।
ਜੀ,
ਬਾਕੀ ਹੁਣ ਦੇਖੋ ਰਾਜ ਸਭਾ ਇਹ ਤੁੱਕੇ ਹੁੰਦੇ ਨੇ ਜੀ ਕਿ ਫਲਾਣਾ ਫਲਾਣਾ ਫਲਾਣਾ, ਜਦੋਂ ਫੈਸਲਾ ਲੈਣਗੇ ਪਤਾ ਲੱਗ ਜਾਊਗਾ ਜੀ।
ਆਹੋ ਜੀ। ਹੂੰ ਚਲੋ ਜੀ, ਇੱਦਾਂ ਦੀ ਇੱਕ ਚਲੋ ਇੱਕ ਕਮੈਂਟ ਆਪਾਂ ਹੋਰ ਪੜ੍ਹ ਦਿੰਦੇ ਹਾਂ ਮਿੰਟੂ ਜੀ, ਆਪਾਂ ਇਹਦੇ 'ਤੇ ਕੁਛ ਕਨਫਰਮ ਤੇ ਕੁਛ ਕਰ ਨਹੀਂ ਸਕਦੇ। ਕੁਲਰੀਆਂ ਜੀ ਕਹਿ ਰਹੇ ਨੇ, ਕਹਿੰਦੇ ਵੀ ਦੋ ਨਵੇਂ ਵਿਧਾਇਕ ਹੈ ਜਿਹੜੇ ਉਹ ਮੰਤਰੀ ਬਣਨਗੇ ਜੀ। ਤੇ ਨਾਈਸ ਗਾਈ ਬਾਈ ਇਹਨਾਂ ਦਾ ਕਮੈਂਟ ਹੈ, ਕਹਿੰਦੇ ਇੰਡਸਟਰੀ ਵਿੱਚ ਕਹਿੰਦੇ ਕਨਫਲਿਕਟ ਆਫ ਇੰਟਰਸਟ ਵੀ ਕਹਿੰਦੇ ਹੋ ਸਕਦਾ ਤੇ।
ਕਨਫਲਿਕਟ ਆਫ ਇੰਟਰਸਟ ਨੂੰ ਕੌਣ ਸਮਝਦਾ ਸਾਹਿਬ, ਠੀਕ ਹੈ ਨਾ ਜੀ।
ਹੂੰ
ਕਨਫਲਿਕਟ ਆਫ ਇੰਟਰਸਟ ਤਾਂ ਗੱਲ ਇਹ ਆ ਕਿ ਉਹ ਕੋਈ ਕਾਨੂੰਨ ਹੀ ਹੈ ਨਹੀਂਗਾ। ਜਦੋਂ ਕੋਈ ਕਾਨੂੰਨ ਦੱਸੋ, ਕੋਈ ਹੈ ਕਾਨੂੰਨ ਇਸ ਤਰ੍ਹਾਂ ਦਾ?
ਜੀ ਹੂੰ
ਜਦੋਂ ਇੱਕ ਕਾਰਖਾਨੇਦਾਰ ਰਾਜ ਸਭਾ ਦਾ ਮੈਂਬਰ ਬਣ ਗਿਆ, ਫਿਰ ਉਹ ਵਿਧਾਨਕਾਰ ਬਣ ਗਿਆ, ਮੰਤਰੀ ਬਣ ਗਿਆ, ਠੀਕ ਹੈ ਜੀ, ਕੋਈ ਕਾਨੂੰਨ ਹੀ ਨਹੀਂ ਰੋਕਦਾ।
ਹੂੰ
ਜਦੋਂ ਜਿਸ ਵੇਲੇ ਇਹਨਾਂ ਨੇ ਸਰਕਾਰ ਸਾਂਭੀ ਸੀ ਮਾਨ ਸਾਹਿਬ ਨੇ, ਮੈਂ ਉਸ ਵੇਲੇ ਇੱਕ ਪੋਸਟ ਪਾਈ ਸੀਗੀ ਕਿ ਤੁਸੀਂ ਸਭ ਤੋਂ ਪਹਿਲਾਂ ਆਹ ਕੰਮ ਕਰ ਲਓ, ਕਨਫਲਿਕਟ ਆਫ ਇੰਟਰਸਟ, ਤੁਹਾਡੇ ਸਾਰੇ ਮਸਲੇ ਤਕਰੀਬਨ ਤਕਰੀਬਨ ਜਿਹੜੇ ਆ ਉਹ ਐਡਰੈਸ ਹੋ ਜਾਣਗੇ।
ਹੂੰ
ਤਾਂ ਗੱਲ ਇਹ ਆ ਕਿ ਇਹ ਜੇ ਅਜਿਹਾ ਕਰਦੇ ਆ ਤਾਂ ਉਦਯੋਗਪਤੀ ਕੱਲ੍ਹ ਨੂੰ ਕਿਹੜੇ ਥੈਲੀਆਂ ਦੇਣਗੇ ਇਹਨਾਂ ਨੂੰ, ਠੀਕ ਹੈ ਨਾ ਜੀ।
ਜੀ।
ਸੋ ਅੱਜ ਕੱਲ੍ਹ ਰਾਜ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਬਹੁਤ ਸਾਰੇ ਕਾਰੋਬਾਰੀ ਜਿਹੜੇ ਆ ਉਹ ਇਸ ਕਰਕੇ ਜਾਂਦੇ ਆ ਕਿ ਇੱਕ ਤਾਂ ਉਹਨਾਂ ਨੂੰ ਸਿਕਿਉਰਿਟੀ ਵਗੈਰਾ ਮਿਲ ਜਾਂਦੀ ਹੈ, ਸਰਕਾਰੀ ਬੰਗਲਾ ਮਿਲ ਜਾਂਦਾ, ਸਰਕਾਰੀ ਸਹੂਲਤਾਂ ਮਿਲ ਜਾਂਦੀਆਂ, ਸਾਰੀ ਉਮਰ ਦੀ ਪੈਨਸ਼ਨ ਲੱਗ ਜਾਂਦੀ ਹੈ।
ਹੂੰ
ਦੂਜਾ ਕਿ ਉਹ ਆਪਣੇ ਹੱਕ ਦੇ ਵਿੱਚ ਬਹੁਤ ਕੁਝ ਕਰਵਾ ਸਕਦੇ ਆ, ਲੌਬਿੰਗ ਵਗੈਰਾ ਜਿਹੜੀ ਹੈ।
ਜੀ ਜੀ। ਚਲੋ ਖੈਰ ਮਿੰਟੂ ਜੀ, ਇਹ ਤੇ ਹੁਣ ਸਰਕਾਰ ਨੇ ਤੈਅ ਕਰਨਾ ਪਈ ਉਹਨੇ ਕਿਹੜੇ ਬੰਦੇ ਨੂੰ ਕਿੱਧਰ ਰੱਖਣਾ ਹੈ, ਕਿੱਧਰ ਲੈ ਕੇ ਆਉਣਾ। ਤੇ ਇੱਕ ਕਮੈਂਟ ਆਪਾਂ ਰਵੀ ਮਹਿਤਾ ਜੀ ਦਾ ਪੜ੍ਹ ਲੈਂਦੇ ਜੀ, ਉਸ ਤੋਂ ਬਾਅਦ ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ।